ਅੱਛਾ, ਸਿੰਗਾਪੁਰ ਤੋਂ। ਅੱਛਾ, ਕੋਈ ਨਹੀਂ, ਮੈਂ ਮੈਂ ਡੀਸੀ ਜਲੰਧਰ ਦੀ ਡਿਊਟੀ ਲਾਉਣਾ। ਇਹਨਾਂ ਭਾਈ ਸਾਹਿਬ ਨੂੰ ਡੀਸੀ ਜਲੰਧਰ ਦੇ ਕੋਲ ਭੇਜੋ, ਉਹ ਕਰਾ ਦੂੰਗਾ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ। ਤੁਸੀਂ ਫੋਨ, ਤੁਹਾਡਾ ਫੋਨ ਚਲਾ ਗਿਆ, ਫਟਾਫਟ ਕੰਮ ਹੋ ਜਾਣਾ ਵੀਰ ਜੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਹੁਣੇ ਫੋਨ ਕਰ ਦਿੰਦਾ।
ਕੈਬਿਨਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਮੁੱਖ ਦਫ਼ਤਰ ਅਜਨਾਲਾ ਵਿਖੇ ਲਗਾਇਆ ਗਿਆ ਜਨਤਾ ਦਰਬਾਰ, ਐਨਆਰਆਈ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ ਕੀਤਾ ਹੱਲ। ਜੀ ਹਾਂ, ਦੱਸ ਦਈਏ ਕਿ ਕੈਬਿਨਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅੱਜ ਆਪਣੇ ਮੁੱਖ ਦਫ਼ਤਰ ਅਜਨਾਲਾ ਵਿਖੇ ਜਨਤਾ ਦਰਬਾਰ ਲਗਾਇਆ ਗਿਆ, ਜਿਸ ਦੌਰਾਨ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਐਨਆਰਆਈ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਗਿਆ। ਇਸ ਦੇ ਨਾਲ ਹੀ ਇਸ ਮੌਕੇ ਤੇ ਕੈਪਟਨ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਕਿਹਾ ਹੈ ਕਿ ਅੱਜ ਐਨਆਰਆਈ ਤੇ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਜਨਤਾ ਦਰਬਾਰ ਲਗਾਇਆ ਗਿਆ ਹੈ। ਜਿੱਥੇ ਜਨਤਾ ਦਰਬਾਰ ਵਿੱਚ ਆਏ ਲੋਕਾਂ ਦੀਆਂ ਮੁਸ਼ਕਲਾਂ ਦਾ ਮੌਕੇ ਤੇ ਹੱਲ ਕੀਤਾ ਜਾ ਰਿਹਾ ਹੈ, ਉੱਥੇ ਹੀ ਮੇਰੇ ਕੋਲ ਐਨਆਰਆਈ ਮਹਿਕਮਾ ਹੋਣ ਕਰਕੇ ਐਨਆਰਆਈ ਲੋਕ ਵੀ ਆ ਰਹੇ ਹਨ, ਜਿਨ੍ਹਾਂ ਦੀਆਂ ਮੁਸ਼ਕਲਾਂ ਦਾ ਮੌਕੇ ਤੇ ਹੱਲ ਕੀਤਾ ਜਾ ਰਿਹਾ ਹੈ। ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਅੱਛਾ, ਸਿੰਗਾਪੁਰ ਤੋਂ। ਅੱਛਾ, ਕੋਈ ਨਹੀਂ, ਮੈਂ ਮੈਂ ਡੀਸੀ ਜਲੰਧਰ ਦੀ ਡਿਊਟੀ ਲਾਉਣਾ। ਇਹਨਾਂ ਭਾਈ ਸਾਹਿਬ ਨੂੰ ਡੀਸੀ ਜਲੰਧਰ ਦੇ ਕੋਲ ਭੇਜੋ, ਉਹ ਕਰਾ ਦੂੰਗਾ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ। ਤੁਸੀਂ ਫੋਨ, ਤੁਹਾਡਾ ਫੋਨ ਚਲਾ ਗਿਆ, ਫਟਾਫਟ ਕੰਮ ਹੋ ਜਾਣਾ ਵੀਰ ਜੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਹੁਣੇ ਫੋਨ ਕਰ ਦਿੰਦਾ।
ਡੀਸੀ ਜਲੰਧਰ।
ਆ ਮੈਂ ਤਾਂ ਤੁਹਾਡੇ ਸਾਹਮਣੇ ਲੱਗਾ ਕਰਨ। ਹੈਲੋ, ਹਾਂ, ਕੀ ਹਾਲ ਹੈ ਡੀ ਸਾਹਿਬ, ਠੀਕ ਹੋ? ਇੱਕ ਮੈਂ ਕੇਸ ਲੱਗਾ ਤੁਹਾਡੇ ਕੋਲ ਭੇਜਣ, ਦਲਵਿੰਦਰ ਸਿੰਘ ਹੋਣੀ ਆਉਣਗੇ, ਐਨ ਆਰ I ਨੇ ਸਿੰਗਾਪੁਰ ਤੋਂ।
ਇੰਦਰਜੀਤ ਸਿੰਘ।
ਹਾਂ, ਇਹਨਾਂ ਦਾ ਕੇਸ ਉਸੇ ਲਈ ਹੱਲ ਕਰਕੇ ਦੇਣਾ ਮੋਤੀ ਵਾਲਿਓ। ਮੈਂ ਨੰਬਰ ਵੀ ਇਹਨਾਂ ਦਾ ਭੇਜਦਾ ਤੁਹਾਨੂੰ, ਠੀਕ ਹੈ ਜੀ? ਦੁਬਾ- ਦੁਬਾਰਾ ਨਾ ਮੇਰੇ ਕੋਲ ਆ ਜਾਣ ਭਾਜੀ, ਹੱਲ ਕਰ ਦਿਓ। ਹਾਂ, ਠੀਕ ਹੈ, okay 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 bye, okay. ਮੈਂ ਡੀ ਸਾਹਿਬ ਨੂੰ ਕਹਿਤਾ ਤੁਹਾਡੇ ਸਾਹਮਣੇ, ਇਹਨਾਂ ਦਾ ਨੰਬਰ ਭਾਈ। ਕੋਈ ਗੱਲ ਨਹੀਂ, ਹੋ ਜਾਊਗਾ ਕੰਮ, ਹੋ ਜੂ, ਤੁਸੀਂ ਘਬਰਾਓ ਨਾ।
Thank you, thank you ਵੀਰ ਜੀ।
Okay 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 bye. ਅੱਜ ਅਸੀਂ ਮਤਲਬ ਜਿਹੜਾ ਆਪਣੇ ਅਜਨਾਲੇ ਵਿਧਾਨ ਸਭਾ ਹਲਕੇ ਦੇ ਵਿੱਚ ਪਾਰਟੀ ਦਫ਼ਤਰ ਅਜਨਾਲਾ ਦੇ ਵਿੱਚ ਅਸੀਂ ਲੋਕ ਦਰਬਾਰ ਲਾਇਆ। ਅਸਲ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਿਉਂਕਿ ਬਾਰਡਰਾਂ ਦੇ ਉੱਤੇ ਤਣਾਅ ਸੀਗਾ ਤੇ ਅਸੀਂ ਤੇ ਵੈਸੇ ਹਫ਼ਤੇ 'ਚ ਦੋ ਵਾਰਾਂ ਲਾਉਂਦੇ ਹਾਂ, ਪਰ ਅਸੀਂ ਲਾ ਨਹੀਂ ਸਕੇ ਕਿਉਂਕਿ ਬਾਰਡਰਾਂ 'ਚ ਤਣਾਅ ਹੋ ਗਿਆ ਕਾਫੀ। ਫਿਰ ਆ ਮਜੀਠੇ ਦੇ ਵਿੱਚ ਘਟਨਾ ਵਾਪਰ ਗਈ ਤੇ ਅੱਜ ਇਹ ਲਾਇਆ ਲੋਕ ਦਰਬਾਰ ਔਰ ਕਾਫੀ ਲੋਕ ਜਿਹੜੇ ਆਏ ਆਪਣੀਆਂ ਮੁਸ਼ਕਲਾਂ ਲੈ ਕੇ। ਅਸੀਂ ਰੂਟੀਨ ਦੇ ਵਿੱਚ ਹਰ ਬੰਦੇ ਦੀ ਮੁਸ਼ਕਲ ਜਿਹੜੀ ਹੱਲ ਕਰਦੇ ਹਾਂ, ਕੰਮ ਕਰਦੇ ਹਾਂ। ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਆਵੇ ਉਹ ਆਪਣਾ ਕੰਮ ਕਰਾ ਕੇ ਜਾਵੇ, ਕਿਸੇ ਨੂੰ ਵੀ ਚੰਡੀਗੜ੍ਹ ਨਾ ਆਉਣਾ ਪਵੇ। ਮੈਂ ਤਾਂ ਖੁਦ ਵੱਲੋਂ ਜਿਹੜਾ ਹਫਤੇ ਦੇ ਵਿੱਚ ਦੋ ਦਿਨ ਇੱਥੇ ਲਾ ਲੈਣਾ ਕਿ ਕੋਈ ਬੰਦਾ ਸਾਡੇ ਕੋਲ ਕੰਮ ਕਰਾਉਣ ਲਈ ਚੰਡੀਗੜ੍ਹ ਆਵੇ ਏਡੀ ਦੂਰੋਂ, ਬੜੀ ਮਾੜੀ ਗੱਲ ਹੈ। ਸੋ ਸਾਰਿਆਂ ਦੇ ਕੰਮ ਜਿਹੜੇ ਆ ਬਹੁਤ ਵਧੀਆ ਹੋ ਰਹੇ ਆ ਨਾਲੇ ਦੇ ਵਿੱਚ। ਕਿਸੇ ਦਾ ਵੀ ਕੰਮ ਕੋਈ ਨਾ ਪਹਿਲਾਂ ਰੁਕਿਆ ਨਾ ਹੋੜੀ ਰੁਕ।
ਐਨ ਆਰ I ਵੀਰ ਕੁਛ ਆਏ ਸੀ ਜਿਨ੍ਹਾਂ ਦੀ ਤੁਸੀਂ ਆਨਲਾਈਨ ਜਿਹੜੇ ਹੱਲ
ਪਹਿਲੀ ਵਾਰੀ ਦੇਖਣ ਚ ਆ ਰਿਹਾ ਕਿ ਪੂਰੇ ਪੰਜਾਬ ਤੋਂ ਲੋਕ ਤੁਹਾਡੇ ਕੋਲ ਲੋਕ ਦਰਬਾਰ 'ਤੇ ਪਹੁੰਚ ਰਹੇ।
ਨਹੀਂ ਨਹੀਂ ਆਉਂਦੇ ਕਿਉਂਕਿ ਅ, ਆਪਣੇ ਕੋਲ ਇਹਨਾਂ ਦਾ ਹੀ ਮਹਿਕਮਾ ਹੈ।
ਤੇ ਸਾਰੇ ਪੰਜਾਬ ਦੇ ਐਨ ਆਰ I ਅੱਜ ਵੀ ਬਹੁਤ ਆਏ ਆ, ਉਹਨਾਂ ਦੇ ਵੀ ਮਸਲੇ ਹੱਲ ਕੀਤੇ ਆ, ਉਹਨਾਂ ਦੇ ਵੀ ਨਾਲ ਨਾਲ ਮਸਲੇ ਹੱਲ ਕਰਦੇ ਆ। ਮਹੀਨੇ ਬਾਅਦ ਇੱਕ ਐਨ ਆਰ I ਮਿਲਣੀ ਕਰਦੇ ਆ, ਉਹ ਫਿਰ ਇੱਕੀ ਬਾਈ ਤਰੀਕ ਨੂੰ ਕਰਾਂਗੇ। ਸੋ ਮਤਲਬ ਜਿਹੜਾ ਵੀ ਕੋਈ ਆਉਂਦਾ, ਖਾਲੀ ਹੱਥੀ ਨਹੀਂ ਮੋੜੀਦਾ ਜੀ, ਹਰ ਇੱਕ ਦਾ ਕੰਮ ਕਰਦੇ।